ਫਤਿਹਗੜ ਚੂੜੀਆਂ ਵਿੱਚ ਨੈਟ ਪਲੱਸ ਕੰਪਨੀ ਦੇ ਡੀਲਰ HappyJohnHans WiFi ਕੰਪਲੇਂਟ ਠੀਕ ਕਰਦਿਆਂ ਬਿਜਲੀ ਦੀ ਤਾਰ ਨਾਲ ਲੱਗਣ ਕਾਰਨ ਹੇਠਾਂ ਡਿੱਗ ਪਏ ਅਤੇ ਨਜ਼ਦੀਕੀ ਪ੍ਰਾਈਵੇਟ ਹਸਪਤਾਲ ਵਿੱਚ ਦੌਰਾਨ ਮੌਤ ਹੋ ਗਈ। ਮੌਤਕ ਦੇ ਪਿਤਾ ਡਾਕਟਰ ਯੂਸਫ ਹੰਸ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਹੈਪੀ ਜ਼ੋਨ ਹੰਸ ਪਿੱਛੇ ਪਤਨੀ, ਇੱਕ ਬੇਟਾ ਅਤੇ ਦੋ ਬੇਟੀਆਂ ਛੱਡ ਗਏ ਹਨ। ਪਰਿਵਾਰ ਦਾ ਹਾਲ ਬੇਹੱਦ ਨਾਜ਼ੁਕ ਹੈ ਅਤੇ ਸ਼ੋਕ ਦਾ ਮਾਹੌਲ ਹੈ। ਹਾਦਸੇ ਦੌਰਾਨ ਮੌਤ ਦੀ ਖਬਰ ਸੁਣ ਕੇ ਉਸ ਦੇ ਰਿਸ਼ਤੇਦਾਰ ਪ੍ਰੇਮ ਮਸੀਹ ਅਤੇ ਉਸ ਦਾ ਬੇਟਾ ਸੋਨੂ ਮਸੀਹ ਹਸਪਤਾਲ ਜਾ ਰਹੇ ਸਨ ਤਾਂ ਰਸਤੇ ਵਿੱਚ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋ ਗਈ। ਇਸ ਟੱਕਰ ਵਿੱਚ ਪ੍ਰੇਮ ਮਸੀਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਮੁਲਾਜ਼ਮ ਅਤੇ ਪਰਿਵਾਰਕ ਮੈਂਬਰਾਂ ਨੇ ਹਾਦਸੇ ਨੂੰ ਬਹੁਤ ਦੁਖਦਾਇਕ ਵਾਕਿਆ ਕਿਹਾ ਹੈ ਅਤੇ ਲੋਕਾਂ ਨੇ ਸਰਕਾਰੀ ਪ੍ਰਸ਼ਾਸਨ ਵੱਲੋਂ ਜ਼ਰੂਰੀ ਸੁਰੱਖਿਆ ਪ੍ਰਬੰਧਾਂ ਦੀ ਮੰਗ ਕੀਤੀ ਹੈ। ਹਾਦਸੇ ਨੇ ਪਿੰਡ ਵਿੱਚ ਦੁੱਖ ਅਤੇ ਚਿੰਤਾ ਦੀ ਲਹਿਰ ਦੌੜਾ ਦਿੱਤੀ ਹੈ।
ਅਸੀਂ ਉੱਥੇ ਆਪਣਾ ਸਾਡਾ ਹੈਗਾ ਸੀ ਆਪਣਾ ਹੀ ਬੰਦਾ, ਰਿਸ਼ਤੇਦਾਰ ਸੀ ਉਹਦੇ ਅਸੀਂ, ਉਹ ਹੈਪੀ ਸੀ ਉਹਦਾ ਨਾਂ, ਉਹਦਾ ਪਤਾ ਲੈਣ ਗਏ ਹਾਂ ਅਤੇ ਉਹ ਵਿਚਾਰੇ ਨੂੰ ਬੱਤੀ ਲੱਗੀ ਸੀ ਅਤੇ ਉਹ ਉੱਥੇ ਦਾਖਲ ਸੀ ਅਤੇ ਉਹਨੂੰ ਅਸੀਂ ਪਤਾ ਲੈਣ ਗਏ ਅਤੇ ਉਹ ਕਾਰ ਵਾਲਾ ਉੱਥੋਂ ਨਿਕਲਿਆ ਲਾਗੋਂ, ਕਾਰ ਵਾਲੇ ਨੇ ਸਾਈਡ ਮਾਰੀ ਆ ਅਤੇ ਅਸੀਂ ਡਿੱਗ ਪਏ, ਸੱਟ ਲੱਗ ਗਈ ਲੱਤ 'ਤੇ, ਕੱਟ ਵਾਹਵਾ ਤਗੜਾ ਪੈ ਗਿਆ ਕੱਟ। ਅਸੀਂ ਦੋ ਜਣੇ ਹਾਂ, ਦੂਜਾ ਮੁੰਡਾ ਸੀ ਮੇਰਾ, ਉਹ ਚਲਾਉਣ ਡਿਆ ਸੀ ਅੱਗੇ। ਹਾਂਜੀ, ਅਤੇ ਮੈਂ ਮਗਰ ਬੈਠਾ ਹਾਂ।
ਮੇਰਾ ਨਾਮ ਸੋਨੂ ਜੀ, ਮੈਂ ਹੈਪੀ ਭਾਈ ਨਾਲ ਕੰਮ ਕਰਦਾ ਹਾਂ ਅਤੇ ਉਹਨਾਂ ਦੀ ਡੈਥ ਹੋ ਗਈ, ਇਸੇ ਕਰਕੇ ਤੇ ਉਹਨਾਂ ਦਾ ਪਤਾ ਲੈਣ ਜਾਣ ਡੇ ਹਾਂ ਅਤੇ ਰਾਤ ਸਾਨੂੰ ਕਾਰ ਨੇ ਐਕਸੀਡੈਂਟ ਲਾ ਮਾਰਿਆ ਅਤੇ ਉਹ ਗੱਡੀ ਯਾਨੀ ਕਿ ਲਾਗੋਂ ਦੀ ਗੱਡੀ ਉਹਨੇ ਸਾਨੂੰ ਕੱਟ ਮਾਰ ਕੇ ਅਤੇ ਨਾਲ ਹੀ ਉਹਨੂੰ ਅਸੀਂ ਮੋਟਰਸਾਈਕਲ ਦੇ ਅੱਗੇ ਨਾਲ ਸਾਡਾ ਮੋਟਰਸਾਈਕਲ ਟੁੱਟ ਗਿਆ ਅਤੇ ਨਾਲ ਹੀ ਸੱਟ ਲੱਗ ਗਈ ਡੈਡੀ ਦੇ। ਮੋਟਰਸਾਈਕਲ ਵੀ ਸਾਡਾ ਸਪਲੈਂਡਰ ਸੀ ਅਤੇ ਉਹ ਵੀ ਕਾਫੀ ਟੁੱਟ ਗਿਆ ਮੋਟਰਸਾਈਕਲ ਸਾਡਾ।
ਅਹ ਜੌਨ ਹੰਸ ਮੇਰਾ ਬੇਟਾ ਹੈ, ਉਹ ਆਪਣਾ ਵਾਈਫਾਈ ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ ਵਾਈਫਾਈ ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ, ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਅਹ, ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ ਤੇ ਕਰੰਟ ਵਿੱਚ ਆ ਗਿਆ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਹੈ ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਨਹੀਂ, ਕਿ- ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ ਤੇ ਗਏ ਹਾਂ ਕੰਮ ਕਰਨ।
ਨਹੀਂ, ਕੀ ਅਹ, ਕਾਹਦੀ ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ, ਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ। ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਤੇ ਉਸੇ ਵੇਲੇ ਅਸੀਂ ਉਹ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜਿਆ।
ਤੇ ਉਸੇ ਵੇਲੇ ਅਸੀਂ ਹਸਪੀਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੋਲਾ ਹਸਪੀਟਲ, ਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ?
ਡਿੱਗਦਾ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਪੌੜੀ ਉਹਨਾਂ ਨੂੰ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.